ਬਾਈ ਅੱਜ ਹਰੇਕ ਦੀ ਫਰਿੱਜ ਨਾ ਦਵਾਈਆਂ ਨਾਲ ਭਰ ਗਈ, ਇੰਨੀ ਮਾੜੀ ਚੀਜ਼ ਮਿਲ ਰਹੀ ਆ। ਲੋਕ ਪੈਸੇ ਬਹੁਤ ਚੱਕ- ਚੱਕੀ ਫਿਰਦੇ ਆ, ਉਹ ਕਹਿੰਦੇ ਵੀ ਪਿਓਰ ਚੀਜ਼ ਮਿਲਣੀ ਚਾਹੀਦੀ ਆ।
ਹਾਂ, ਕੁੱਲ ਦੇ ਘਰੇ ਲਫਾਫੇ ਭਰੇ ਪਏ ਆ ਗੋਲੀਆਂ ਦੇ, ਕੈਪਸੂਲਾਂ ਦੇ।
ਹੂੰ ਹਾਂ ਹੂੰ
ਕਾਰਨ ਕਿ ਕੁੱਲ ਚੀਜ਼ ਰੰਧਾਵੇ ਮਿਲਾਵਟ ਹੋ ਗਈ।
ਹਾਂ
ਜਿਹੜੀ ਮਰਜ਼ੀ ਚੀਜ਼, ਕੋਈ ਅਨਾਜ ਆ, ਕੋਈ ਦਾਲਾਂ, ਸਬਜ਼ੀਆਂ, ਫਲ ਫਰੂਟ ਆਪਾਂ ਲੈਨੇ ਆ, ਹਰ ਚੀਜ਼ 'ਚ ਮਿਲਾਵਟ ਹੋ ਗਈ।
ਹੂੰ
ਇਹ ਨਹੀਂ ਵੀ ਪੂਰਾ ਕੱਲਾ ਪੰਜਾਬ ਦੀ ਗੱਲ ਨਹੀਂ, ਪੂਰੀ ਦੁਨੀਆ ਦੇ ਵਿੱਚ ਇਸ ਵੇਲੇ ਆਰਗੈਨਿਕ ਦੀ ਮੰਗ ਆ ਵੀ ਸਾਨੂੰ ਬਿਨਾਂ ਜ਼ਹਿਰਾਂ ਤੋਂ ਕੋਈ ਚੀਜ਼ ਮਿਲ ਜੇ। ਲੋਕ ਪੈਸੇ ਲਾਉਣ ਤੋਂ ਨਹੀਂ ਪਿੱਛੇ ਹਟਦੇ, ਪਰ ਲੋਕਾਂ ਨੂੰ ਕੁਆਲਿਟੀ ਵਧੀਆ ਪਿਓਰ ਮਿਲ ਨਹੀਂ ਰਹੀ।
ਬ- ਬਾਈ ਆਹ ਗੱਲ ਸੱਚੀ ਹੈ ਵੀ ਤੂੰ ਪੰਜਾਬ ਵਾਲਾ ਗੰਨਾ ਚਲਾਤਾ ਸੀ ਤੇ ਇਦੋਂ ਬਾਅਦ ਲੋਕ ਕਹਿੰਦੇ ਵੀ ਥੋੜਾ ਜਿਹਾ ਖਾਰਾ ਜਾਂ ਗੁੜ ਆ, ਤੇ ਯੂਪੀ ਤੋਂ ਦੁਬਾਰੇ ਤਾਂ ਹੀ ਮੰਗਾਉਣ ਲੱਗੇ ਹੁਣ?
ਨਹੀਂ, ਇਹ ਨਾ ਪੰਜਾਬ ਵਾਲਾ ਨਹੀਂ, ਪੰਜਾਬ 'ਚ ਕਈ ਥਾਵਾਂ ਤੇ ਨਾ ਰੰਧਾਵੇ ਗੰਨਾ ਜਿਹੜਾ ਆਪਣਾ, ਪਤਾ ਨਹੀਂ ਤਾਂ ਕੋਈ ਧਰਤੀ 'ਚ ਆਪਾਂ ਜ਼ਹਿਰਾਂ ਪਾਉਂਦੇ ਨੂੰ ਸਮਾਂ ਹੋ ਗਿਆ, ਪਤਾ ਨਹੀਂ ਕੋਈ ਪਾਣੀ ਦਾ ਆਪਣੇ ਫਰਕ ਆ ਕੁਛ ਨਾ। ਪੰਜਾਬ ਦੇ ਵਿੱਚ ਮੈਂ ਗੰਨਾ ਜਦੋਂ ਲਿਆ ਇੱਥੇ ਥੋੜਾ ਮੋਟਾ, ਤਾਂ ਉਹ ਖਾਰਾ ਬਣਿਆ ਗੁੜ। ਹਾਲਾਂਕਿ ਆਪਾਂ ਨੂੰ ਤਾਂ ਸਸਤਾ ਮਿਲਦਾ ਸੀਗਾ, ਚਾਰ ਸਵਾ ਚਾਰ ਸੌ ਰੁਪਏ ਪਹੁੰਚ ਇੱਥੇ ਕੁਆਂਟਲ ਦੀ ਹੁੰਦੀ ਸੀ।
ਤੇ ਯੂਪੀਓ ਕੀ ਰੇਟ ਆ?
ਇਹ ਸਵਾ ਛੇ ਸੌ, ਛੇ ਸੌ ਪੱਚੀ, ਛੇ ਸੌ ਤੀਹ ਰੁਪਏ।
ਹੂੰ ਹੂੰ
ਆਪਣਾ ਦਾ ਕੁਆਂਟਲ ਮਗਰ ਦੋ ਸੌ, ਸਵਾ ਦੋ ਸੌ ਰੁਪਈਆ ਮਹਿੰਗਾ ਪੈਂਦਾ ਗੰਨਾ। ਪਰ ਇਹਦੀ ਇੰਨਾ ਕੁ ਮੈਂ ਹੁਣ ਆਪਣੇ ਨਾਲ ਦਾ ਇਹੋ ਜਿਹਾ ਇਹ ਨਹੀਂ ਪਤਾ ਵੀ ਇਹ ਜੀ ਊਂ ਤਾਂ ਬਾਹਰਲਾਂ ਦੇ ਖਿਲਾਫ ਹੈ ਜੀ, ਇਹ ਗੰਨਾ ਯੂਪੀ ਤੋਂ ਮੰਗਾਈ ਜਾਂਦਾ। ਸੋ ਮੇਰਾ ਕਹਿਣ ਦਾ ਭਾਵ ਆ ਵੀ ਆਪਾਂ ਆਪਣੀ ਧਰਤੀ ਪਿਛਲੇ ਚਾਲੀ ਪੰਜਾਹ ਸਾਲ ਤੋਂ ਪੈਸਟੀਸਾਈਡ ਪਾ ਕੇ ਇੰਨੀ ਜ਼ਹਿਰੀਲੀ ਬਣਾ ਲਈ। ਹੁਣ ਆਲੂ ਆ ਪੰਦਰਾਂ ਪੰਦਰਾਂ, ਬਾਰਾਂ ਬਾਰਾਂ ਗੱਟੇ ਰੇਹ ਦੇ, ਜ਼ਹਿਰ ਹੀ ਆ ਨਿਰਾ। ਆ ਹੁਣ ਆਲੂ ਪੱਟ ਲਏ ਲੋਕਾਂ ਨੇ ਤੇ ਆ ਠੇਕੇ ਦੇ ਦੇਣਗੇ ਆਪਣਿਆਂ ਨੂੰ, ਸਬਜ਼ੀ ਲਾਉਣ ਵਾਲਿਆਂ ਨੂੰ, ਤਿੰਨ ਮਹੀਨਿਆਂ ਦੀ ਖਾਤਰ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਰੁਪਈਆ ਠੇਕੇ ਤੇ ਦੇ ਦਿੰਦੇ ਆ, ਤੇ ਤਿੰਨਾਂ ਮਹੀਨਿਆਂ ਦੇ ਵਿੱਚ ਸਬਜ਼ੀ ਤਿਆਰ ਕਰਦੇ ਆ। ਤਿੰਨਾਂ ਮਹੀਨਿਆਂ ਤੋਂ ਦੇਖ ਲੈ ਵੀ ਨਾਸ ਮਾਰ ਦਿੰਦੇ ਆ ਬਾਣ ਦਾ। ਉਹ ਖਬਰਾਂ ਕੀ ਨੂਣ ਪਾਉਂਦੇ ਆ, ਕੀ ਜ਼ਹਿਰਾਂ ਪਾਉਂਦੇ ਆ, ਤੋ ਸਾਰੀ ਜ਼ਹਿਰ ਚਾਲੀ ਪੰਜਾਹ ਸਾਲ 'ਚ ਆਪਣੀ ਧਰਤੀ 'ਚ ਇਕੱਠੀ ਹੋ ਜਾਂਦੀ। ਉਹਦਾ ਕਰਕੇ ਵੀ ਆਪਣੇ ਥੋੜਾ ਜਿਹਾ ਨਾ ਗੰਨੇ ਦਾ ਫਰਕ ਆ। ਇਸ ਕਰਕੇ ਫਿਰ ਮੈਂ ਗੰਨਾ ਜਿਹੜਾ ਉਹ ਉੱਥੋਂ ਮੰਗਾਉਣਾ, ਇਹ ਮਹਿੰਗਾ ਤਾਂ ਪੈਂਦਾ। ਪਰ ਮੈਂ ਇੱਕ ਗੱਲ ਦੇਖੀ ਆ, ਆਪਣੇ ਕੁਛ ਇਲਾਕੇ ਚੋਂ ਵੀ ਗੰਨਾ ਮੰਗਾਇਆ ਮੈਂ ਪੰਜਾਬ ਚੋਂ, ਉਸ ਇਲਾਕੇ ਦੇ ਗੰਨੇ ਦਾ ਗੁੜ ਜਿਵੇਂ ਆਪਾਂ ਪਤਾਸਾ ਚੱਬਦੇ ਆ, ਤੇ ਆ ਮੇਰੇ ਹੱਥ 'ਚ ਗੰਨਾ ਯੂਪੀ ਦਾ, ਇਹ ਪਚਾਸੀ ਆ, ਪਚਾਸੀ ਗੰਨਾ ਇਹ, ਇਹਦਾ ਗੁੜ ਜਿਵੇਂ ਆਪਾਂ ਮਿਸ਼ਰੀ ਦੀ ਡਲੀ ਚੱਬਦੇ ਆ, ਇੰਨਾ ਫਰਕ ਆ।
ਹੂੰ ਤਾਂ ਹੀ ਫਿਰ ਉੱਥੇ ਹੀ ਮੰਗਾਉਂਦੇ ਹੁਣ ਤੁਸੀਂ,
ਇਸ ਕਰਕੇ ਆਪਾਂ ਮਹਿੰਗਾ ਤਾਂ ਪੈਂਦਾ, ਮੰਨ ਕੇ ਚੱਲ
ਪਰ ਫਿਰ ਕੁਆਲਿਟੀ ਨਾਲ ਨਹੀਂ ਕੋਈ ਸਮਝੌਤਾ, ਮੰਨ ਲਓ ਮਹਿੰਗਾ ਪੈਂਦਾ।
ਇਹਦਾ ਆਪਾਂ ਪਹਿਲੇ ਦਿਨ ਤੋਂ ਹੀ ਸ਼ਰਤ ਰੱਖੀ ਹੋਈ ਦੇ, ਪਹਿਲੇ ਦਿਨ ਦੀ ਕਹਿੰਦਾ ਪੰਜ ਲੱਖ ਰੁਪਈਆ ਜੇ ਕੋਈ ਬੰਦਾ ਕਿਸੇ ਪ੍ਰਕਾਰ ਦਾ ਕੋਈ ਮਿਲਾਵਟ ਸਾਬਤ ਕਰਦੇ ਹਨਾ। ਹੁਣ ਉਹਦਾ ਵੀ ਇੱਕ ਵਾਰੀ ਬੰਦਾ ਚੀਜ਼ ਲੈ ਗਿਆ,
ਹੂੰ
ਮੁੜ ਕੇ ਬੰਦਾ ਆਵੇ ਹੀ ਨਾ, ਉਹਦਾ ਕੀ ਫਾਇਦਾ ਹਨਾ।
ਹੂੰ
ਇਹਦਾ ਇੱਕ ਵਾਰੀ ਚੀਜ਼ ਬੰਦਾ ਇਥੋਂ ਖਾ ਕੇ ਜਾਵੇ ਜਾਂ ਰਿਓ ਪੀ ਕੇ ਜਾਂਦੇ ਆ ਕਈ ਬੰਦੇ, ਮੁੜ ਕੇ ਚੱਲ ਕੇ ਆਉਂਦੇ ਆ।
ਹੂੰ ਤੇ ਜਿਹੜਾ ਤੇਰੇ ਵਾਲਾ ਬਈ ਗੰਨਾ ਬੀਜਿਆ ਪਿਆ, ਉਹਦਾ ਫਿਰ ਕਿਵੇਂ ਕਰਨਾ?
ਉਹਦਾ ਹੁਣ ਮੈਂ ਸੋਚਦਾ ਵੀ ਦੇਖਦਾ ਬਣਾ ਕੇ ਕਿਹੋ ਜਿਹਾ ਗੁੜ ਗੁੜ ਬਣੂਗਾ।
ਹੂੰ
ਹਾਲਾਂਕਿ ਮੈਂ ਮੇਰੇ ਨਹਿਰੀ ਪਾਣੀ ਲਾਇਆ ਮੈਂ ਸਾਰਾ, ਦੂਜਾ ਆਪਣਾ ਪਾਣੀ ਮੈਨੂੰ ਕਈ ਬੰਦਿਆਂ ਨੇ ਦੱਸਿਆ ਵੀ ਹੈ, ਕਹਿੰਦੇ ਬਾਈ ਨਹਿਰੀ ਪਾਣੀ ਨਾਲ ਠੀਕ ਰਹਿੰਦਾ। ਹੁਣ ਉਹਦਾ ਬਣਾਏ ਤੇ ਪਤਾ ਲੱਗੂਗਾ।
ਤੇ ਫਿਰ ਆ ਜਿਹੜੀ ਜੂਸ ਵਾਲੀ ਮਸ਼ੀਨ ਚਲਾਈ ਹੈ ਕਿ ਇਹਦੇ
ਨਾ ਉਹ ਜੂਸ ਜਾਂ ਜੂਸ ਵਾਲਿਆਂ ਨੂੰ ਦੇ ਦਾਂਗੇ ਫਿਰ ਉਹ ਗੰਨਾ ਨਾ ਪੀੜਾਂਗੇ ਜੇ ਨਾ ਵਧੀਆ ਬਣਿਆ ਤਾਂ।
ਜਿਹੜੇ ਇੱਥੇ ਘਲਾੜੇ ਤੇ ਚਲਾਈ ਹੈ ਜਾਂ ਉਹਦੇ ਚ ਲੰਘੂ?
ਹਾਂ, ਇਹ ਵੀ ਚਲਾ ਦਾਂਗੇ, ਜੂਸ ਚ ਚਲਾਵਾਂਗੇ ਫਿਰ ਉਹਨੂੰ।
ਹੋਰ ਕੋਈ ਹੱਲ ਨਹੀਂ?
ਦੇਖਾਂਗੇ ਹਲੇ ਬਣਾ ਕੇ ਕੀ ਕਿਹੋ ਜਿਹਾ ਬਣਦਾ।
ਐ ਨਹੀਂ ਪਤਾ ਗੁੜ ਵਧੀਆ ਹੀ ਬਣ ਜੇ।
ਹੋ ਸਕਦਾ ਵਧੀਆ। ਕਈ ਹੁਣ ਇੱਥੇ ਆਉਂਦੇ ਆ ਬੰਦੇ, ਕਢਾ ਕੇ ਲੈ ਜਾਂਦੇ ਆ, ਪੜਾ ਕੇ ਲੈ ਜਾਂਦੇ ਆ ਆਪਦਾ ਗੰਨਾ।
ਹੂੰ
ਕਈਆਂ ਦਾ ਜਮਾਂ ਗੁੜ ਖਾਰਾ ਹੁੰਦਾ, ਕਈਆਂ ਦਾ ਗੁੜ ਵਧੀਆ ਬਣ ਜਾਂਦਾ।
ਅੱਛਾ, ਜਿਹੜੇ ਇੱਥੇ ਆਉਂਦੇ ਕਢਾਉਣ।
ਹਾਂ,
ਹੋਰ ਕੋਈ ਗੱਲਬਾਤ ਬਈ?
ਬਸ ਹੋਰ ਤਾਂ।